ਏਸੀ ਦੀ ਕਰਕੇ ਤੇ ਚਵਾਰੇ ਦੇ ਉੱਤੇ ਇਹ ਨਾਲ ਘਰ ਆ ਜਿਹੜਾ
ਉਹ ਠੀਕ ਹੈ। ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ?
ਇਹ ਵੀ ਏਸੀ।
ਆਹ ਦੇਖ ਲਓ, ਔਰ ਇਹ ਰਾਸਤੇ ਦੇ ਵਿੱਚ ਨਾ ਮੋਟਰਸਾਈਕਲ ਪੈਂਚਰ ਹੋ ਗਿਆ। ਆਪਾਂ ਕਹਿ ਦਿੰਦੇ ਹਾਂ ਏਸੀ ਵਾਲੇ ਆਏ ਪੈਸੇ ਕਮਾਉਂਦੇ ਨੇ, ਫਲਾਣਾ ਕਮਾਉਂਦੇ ਨੇ। ਅੱਧੀ ਰਾਤ 11 ਵੱਜ ਜਾਂਦੇ ਨੇ ਸਾਨੂੰ ਹਨਾ ਘਰੇ ਵੜਦਿਆਂ ਨੂੰ। ਮਤਲਬ ਇਸ ਟਾਈਮ ਕੋਈ ਖੜਾਉਂਦਾ ਵੀ ਨਹੀਂ ਹੈਗਾ। ਅੱਧੇ ਤਾਂ ਸਾਨੂੰ ਐਂ ਸਮਝਦੇ ਚੋਰ ਜੀ ਸਮਝਦੇ ਹੋਣਗੇ ਹੈਂ ਵੀ ਪਤਾ ਨਹੀਂ ਕੌਣ ਨੇ। ਆਹ ਦੇਖ ਸਾਡੇ ਨਾਲ ਨਾਲੇ ਕਿੱਟ ਕੁੱਟ ਸਭ ਲੱਦਿਆ ਹੋਇਆ ਸਮਾਨ ਆ, ਦੇਖ ਲਓ ਮੋਟਰਸਾਈਕਲ ਤੇ। ਹੁਣ ਕਿਸੇ ਸੱਜਣ ਨੂੰ ਫੋਨ ਕੀਤਾ, ਰਵੀ ਜੱਸਲ ਜੀ ਸਰਦਾਰ ਸਾਹਿਬ, ਕਹਿੰਦੇ ਸਰਦਾਰ ਸਾਹਿਬ ਅੱਜ ਹਨੇਰੇ 'ਚ ਫਸੇ ਹੋਏ ਨੇ। ਆਹ ਦੇਖ ਲਓ ਪਹਿਲੀ ਐਂਟਰੀ, welcome ਜੀ ਤੁਹਾਡਾ ਪਹਿਲੀ ਐਂਟਰੀ ਤੇ। ਰੋਡ ਦੇ ਉੱਤੇ ਨਾ ਬਾਈਕ ਪੈਂਚਰ ਹੋ ਗਈ ਆਪਣੀ। ਆਹ ਮੇਰੇ ਨਾਲ ਕਲੀਅਰ ਹੈ, ਦੇਖੋ। ਜਾਂਦੇ ਤਾਂ ਅਸੀਂ ਜਾਂਦੇ ਹੈਗੇ ਆ ਜੀ, ਸਾਡੇ ਏਰੀਏ 'ਚ ਪਿੰਡ ਹੈ ਉਪਲੀ ਸੰਗਰੂਰ ਦੇ ਲਾਗੇ, ਉੱਥੇ ਜਾਂਦੇ ਸੀਗੇ ਜਖੇਪਲ ਤੋਂ ਚੱਲ ਕੇ ਨਾ। ਰਸਤੇ 'ਚ ਪੈਂਚਰ ਹੋ ਗਿਆ ਮੋਟਰਸਾਈਕਲ, ਸਮਾਨ ਲੱਦਿਆ ਹੋਇਆ ਜ਼ਿਆਦਾ। ਹੁਣ ਕਿਸੇ ਨੂੰ ਬੁਲਾਇਆ, ਕੋਈ ਆਉਂਦਾ। ਅੱਜ ਕੱਲ੍ਹ ਕੋਈ ਵਿਹਲਾ ਹੁੰਦਾ ਨਹੀਂ, ਸੀਜ਼ਨ ਦਾ ਟਾਈਮ ਹੈ ਤੇ ਹੌਲੀ ਹੌਲੀ ਆਉਣਗੇ। ਮੈਂ ਕਿਹਾ ਅਗਲਾ ਕਹਿੰਦਾ ਵੀ ਇਹ ਨਜ਼ਾਰੇ ਲੈਂਦੇ ਆ ਫਲਾਣਾ ਢਿਕੜਾ, ਦੇਖ ਲਓ ਇੱਥੇ ਨਾ ਕੋਈ ਜਾਣਦਾ ਨਾ ਕਰਦਾ, ਪੂਰਾ ਹਨੇਰਾ ਆਲੇ ਦੁਆਲੇ। ਆਪਣੇ ਫੋਨ ਨਾਲ ਹੀ ਟਾਈਮ ਪਾਸ ਜਾ ਕਰਿਆ ਸੀ ਨੇ। ਹੁਣ ਵੇਟ ਕਰ ਰਹੇ ਹਾਂ ਅਸੀਂ, ਬੰਦਾ ਬੁਲਾਇਆ ਕੋਈ ਵੀ ਭਾਈ ਸਾਨੂੰ ਇੱਥੋਂ ਲੈ ਕੇ ਚੱਲ ਹਨੇਰੇ ਚੋਂ ਕੱਢ ਕੇ। ਟਿਊਬਲੈਸ ਟਾਇਰ ਆ, ਨਹੀਂ ਦੂਜਾ ਜੀ ਟਿਊਬ ਵਾਲਾ ਤਾਂ। ਹੋਰ ਮੈਂ ਕਿਹਾ ਕੋਈ ਸਮਝ ਲੈਂਦਾ ਸਾਡੇ ਏਰੀਏ ਦਾ ਬੰਦਾ, ਤਾਂ ਕਰਕੇ ਮੈਂ ਕਿਹਾ ਲਾਈਵ ਹੋ ਜਾਂਦੇ, ਕੋਈ ਤਾਂ ਕੋਈ ਆਊਗਾ ਰੱਬ ਦਾ ਬੰਦਾ। ਫੋਨ ਕਰਿਆ ਦੋ ਤਿੰਨ ਬੰਦਿਆਂ ਨੂੰ, ਕੋਈ ਇੱਧਰ ਕੋਈ ਇੱਧਰ ਚੜਿਆ ਹੁੰਦਾ। ਤੇ ਇੱਕ ਸੱਜਣ ਕਹਿੰਦਾ ਮੈਂ ਕਰਦਾ ਹੀਲਾ, ਮੈਂ ਲੈ ਕੇ ਆਉਣਾ ਕੋਈ ਸਾਧਨ। ਫਿਰ ਲੰਬਾ ਧੱਕਾ ਕੀ ਲਿਖਿਆ ਇਹ, ਲੰਬਾ ਚੱਕਰ ਆ। ਹਾਂ ਜੀ ਬਿਲਕੁਲ ਲੰਬਾ ਚੱਕਰ ਹੈ। ਹਵਾ ਵਾਲਾ ਪੰਪ ਹੀ ਮੰਗਵਾਇਆ ਜੀ, ਇੱਥੋਂ ਹੋਊਗਾ 5 ਕਿਲੋਮੀਟਰ ਦੇ ਮੈਨੂੰ ਲੱਗਦਾ ਹੈ ਨਾ। ਸਾਡੇ ਤੋਂ 5 ਕਿਲੋਮੀਟਰ ਦੂਰ ਪਿੰਡ ਆ, ਉੱਥੇ ਫੋਨ ਕੀਤਾ ਕਿਸੇ ਦਾ ਵੀ ਯਾਰ ਪੰਪ ਹੀ ਲੈ ਕੇ ਇੱਕ ਵਾਰੀ ਦੇਖਾਂਗੇ ਝੱਟ। ਅੱਜ ਪਹਿਲੀ ਵਾਰ ਸਾਡੇ ਨਾਲ ਇਦਾਂ ਹੋਈ ਹੈ, ਮੰਨ ਲਓ ਕਦੇ ਨਹੀਂ, ਅਸੀਂ 11 12 1 ਵੀ ਵੱਜ ਜਾਂਦਾ ਕਦੇ ਕਦੇ, ਗਰਮੀ ਦਾ ਟਾਈਮ ਆ। ਕਲੀਅਰ ਰੈਫਰੀਜਰੇਸ਼ਨ। ਤੇ ਆਹ ਲਓ ਜੀ, ਰੱਬ ਦੇ ਬੰਦੇ ਆ ਗਏ ਜੀ। ਦੇਖੋ ਸਿੰਘ ਸਾਹਿਬ ਆਏ ਨੇ ਸਾਡੀ ਸੇਵਾ ਦੇ ਵਿੱਚ। ਉਹ ਦੇਖੋ ਆ ਗਏ ਬਾਈਕ ਲੈ ਕੇ।
ਇਹਦੇ ਤੇ ਧਰ ਲੈਂਦੇ ਆ।
ਉਹ ਹੁਣ ਤਾਂ ਦੇਖ ਲੈਂਦੇ ਆ।
ਆ ਸਮਾਨ।
ਲੈ ਚੱਲਦੇ ਕੋ
ਚੱਲ ਚੱਲ ਫਿਰ
ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ।
ਖਾਲਸਾ ਫਤਿਹ।
ਹੁਣ ਫਿਰ ਉਹ ਤੇ ਲੱਦ ਲੈਂਦੇ ਆ।
ਆਹ ਧਰ ਸਮਾਨ। ਹਾਂ
ਲੱਦ ਲੋ ਮੋਟਰ ਆਪਾਂ ਮੂਹਰੇ ਟੈਂਕੀ ਤੇ ਬਈ ਇਹਨੂੰ
ਹਾਂ ਕਿਹਨੂੰ ਬਹਿ ਕੇ ਆਈ, ਕੌਣ ਆ ਰੇੜੀ ਵਾਲਾ?
ਕਹਿ ਤਾਂ ਬਾਈ ਵੀ ਜਾਣ ਦੇ, ਪਤਾ ਨਹੀਂ
ਨਾ ਜਾਣ ਦੇ ਚੱਲ।
ਆ ਛੱਡ ਉਹ ਯਾਰ ਦੂਜਾ ਸਮਾਨ ਵੀ ਧਰ ਦੇ ਤੇ ਭਰ ਨਹੀਂ ਦੇ ਹਨਾ। ਮੈਨੂੰ ਬੈਠਣ ਦੇ ਇੱਕ ਮਿੰਟ ਵਿਚਾਲੇ।
ਸਾਰਾ ਕੋਈ ਤਾਂ ਸਾਰਾ ਸਮਾਨ
ਲਓ ਜੀ, ਸਾਡੇ ਸਿੰਘ ਸਾਹਿਬ ਆਏ ਨੇ, ਦੇਖੋ ਚੜ੍ਹਦੀ ਕਲਾ ਵਾਲੇ ਸਿੰਘ ਨੇ।
ਆਹ ਤਾਂ ਕਿੰਨਾ ਕੁ ਭਾਰ ਹੈ
ਹਾਂ, ਕੋਈ ਗੱਲ ਨਹੀਂ, ਆ ਵੀ ਕੱਢ ਦੇ ਉਹ ਬਾਈ ਮਗਰਲੇ ਟਾਇਰ ਤੇ ਭਾਰ ਪਊਗਾ ਫਿਰ।
ਛੱਡੀ ਨਾ ਕੁਛ ਨਾ ਛੱਡੀ, ਸਾਰਾ ਸਾਰਾ
ਇੱਧਰ ਧਰ ਵਿਚਾਲੇ, ਇੱਥੇ ਰੱਖ, ਧਰ ਦੇ ਧਰ ਦੇ।
ਜਦੋਂ ਜਦੋਂ ਔਖਾ ਹੋ ਜਾਊਗਾ
ਗੱਡੀ ਵਾਲਾ ਹੋਊਗਾ ਤਾਂ ਪਈ।
ਟੈਂਕੀ ਤੇ। ਹਾਂ, ਟੈਂਕੀ ਤੇ ਬਈ
ਉਹ ਫਿਰ ਅਗਲਾ ਵੀ ਲੰਘ ਜੂਗਾ।
ਤੇ ਔਖਾ ਨਾ ਹੋਏ ਤੇ ਵਜਨ ਵਜਨ ਤਾਂ ਨਹੀਂ ਹੈਗਾ ਹੈ। ਹਾਂ, ਟੈਂਕੀ ਚ
ਇਹਦਾ ਕੱਲੀ ਕੱਲੀ ਉਹ ਆਏ ਤਾਂ ਜੀ ਆਪਣੀ ਡਰਿੱਲ।
ਜਾਣਾ ਨਹੀਂ, ਅੱਗੇ ਹੋ ਜਾ, ਗਾਹਾਂ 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 ਹੋ, ਗਾਹਾਂ ਹੋਰ ਗਾਹਾਂ ਹੋ ਜਾ, ਟੱਪ ਜਾ ਗਾਹਾਂ, ਫੇਰਾਂ ਤੋਰ ਲਾ ਵਾ, ਹੌਲੀ ਹੌਲੀ ਚੱਲਣ ਦੇ।
ਅੱਗੇ ਹੋਇਆ ਪੂਰਾ ਟੈਂਕੀ ਤੇ ਹੋ ਜਾ। ਆਹ ਦੇਖੋ ਹੁਣ ਇਹ ਤਰਲੇ ਹੋ ਰਹੇ ਹੈਗੇ ਇੱਥੇ। ਅੱਜ ਤਾਂ ਦੁਨੀਆ 'ਚ ਸਿੰਘ ਬੁੱਕਦੇ, ਹਾਂ ਹਨੇਰੇ 'ਚ ਸਿੰਘ ਬੁੱਕਦੇ ਨੇ। ਦੇਖੋ ਜੀ, ਸਿੰਘ ਤਾਂ ਤੁਹਾਨੂੰ ਪਤਾ ਹੀ ਹੈ, ਚੜ੍ਹਦੀ ਕਲਾ ਵਾਲੇ ਸਿੰਘ ਹੁੰਦੇ ਨੇ, ਫਿਰ ਉਹ ਖੜਦੇ ਨੇ ਸਿੰਘਾਂ ਦੇ ਨਾਲ। ਦੇਖ ਲਓ, ਇਹ ਸਾਡੇ ਲਾਗੇ ਪਿੰਡ ਇੱਧਰ ਜੀ, ਸਾਡੇ ਏਰੀਏ ਦੇ ਵਿੱਚ ਇਹ ਆਏ ਨੇ ਸਿੰਘ ਸਾਹਿਬ।
ਫਿਰ ਤੇ ਭੀੜੀਆਂ ਨਹੀਂ ਦਾ ਹੋਰ ਗਾਹਾਂ ਬਹਿ ਜਾਂਦਾ
ਪੀੜੀਆਂ ਪੈਂਟਾਂ ਦਾ ਵੀ ਪੰਗਾ ਹੀ ਹੁੰਦਾ ਹੈ।
ਹਾਂ
ਜੇ ਸਿੰਘ ਵਾਲਾ ਹੁੰਦਾ ਬਾਣਾ ਫੇਰ ਤਾਂ ਕੋਈ ਚੱਕਰ ਨਹੀਂ, ਭਾਵੇਂ ਹੈਡਲਾਈਟ ਤੇ ਬਹਿ ਜਾਂਦੇ।
ਹਾਂ, ਅਜੇ ਵਜਨ ਤਾਂ ਨਹੀਂ ਹੈਗਾ ਟੈਂਕੀ ਚ ਵਾਲਾ,
ਨਹੀਂ ਨਹੀਂ, ਠੀਕ ਆ, ਬਸ ਖੱਡੇ 'ਚ ਨਾ ਮਾਰੀ ਚੰਗਾ।
ਬਸ ਫਿਰ ਤਾਂ ਠੀਕ ਆ। ਨੁਕਸਾਨ ਨਾ ਕਰ ਲਈ ਟੂਬ ਦਾ ਹੋਰ ਦਾ ਗੱਲ।
ਹੋਰ ਜੀ ਦੇਖੋ ਪਤਾ ਕੀ ਹੈ ਜੀ, ਇੱਧਰ ਮੇਰਾ ਲਾਈਵ ਚੱਲ ਰਿਹਾ। ਅਸੀਂ 4-5 ਬੰਦਿਆਂ ਨੂੰ ਫੋਨ ਕਰੇ, ਇੱਕ ਬੰਦਾ ਕਹਿੰਦਾ ਮੈਂ ਸਿਮਰਨ ਤੇ ਬੈਠਾ, ਜਾਣੀ ਕਿ ਉਹਦਾ ਬੱਚਿਆਂ ਨੇ ਕਾਲ ਚੱਕੀ, ਉਹ ਕਹਿੰਦੇ ਵੀ ਸਿਮਰਨ ਤੇ ਬੈਠੇ। ਮੈਂ ਕਿਹਾ ਚਲੋ ਜੀ ਤੁਹਾਡੇ ਸਿਮਰਨ 'ਚ ਭੰਗ ਨਹੀਂ ਪਾਉਂਦੇ। ਅਸੀਂ ਹੋਰ ਟਰਾਈ ਕਰੀ, ਮੈਂ ਆਪਣੇ ਬੇਟੇ ਨੂੰ ਫੋਨ ਕੀਤਾ ਉਹਦੇ ਪਿੰਡ, ਤੇ ਮੈਂ ਕਿਹਾ ਵੀ ਉਹ ਕਹਿੰਦਾ ਕੁੱਤਾ ਘੁੰਮਣ ਗਿਆ ਹੋਇਆ। ਫੇਰ ਤੁਹਾਨੂੰ ਲਵਾਈ।
ਪਹਿਲਾਂ
ਚੜ੍ਹਦੀ। ਹਾਂਜੀ,
ਦੇਖਣੀ ਸੀ ਫੇਰ ਮੈਂ ਕਰਵਾ ਕੇ ਆਹੀ ਗੱਲ 15 ਮਿੰਟ ਗਿਆ ਨਹੀਂ, 15 ਮਿੰਟਾਂ ਚ
ਹਾਂ ਜੀ ਹਾਂ, ਇਹ ਤਾਂ ਤੁਹਾਡੀ ਗੱਲ ਠੀਕ ਆ ਜੱਸਲ ਸਾਹਿਬ, ਤੁਹਾਡੀ ਗੱਲ ਬਿਲਕੁਲ ਠੀਕ ਹੈ। ਪਰ ਆਇਆ ਜਿੱਥੇ ਮਾਣ ਹੁੰਦਾ ਬੰਦਾ ਫਿਰ ਉੱਥੇ ਕਾਲ ਕਰ ਲੈਂਦਾ। ਠੀਕ ਹੈ, ਪਹਿਲੀ ਗੱਲ ਤਾਂ ਹਰ ਇੱਕ ਬੰਦਾ ਦੇਖੋ ਆਉਂਦਾ ਨਹੀਂ, ਨਾ ਹੀ ਹਰ ਇੱਕ ਬੰਦੇ ਨੂੰ ਫੋਨ ਕੀਤਾ ਜਾਂਦਾ। ਹੁਣ ਤਾਂ ਦੇਖੋ ਪਤਾ ਨਹੀਂ ਟਿਊਬ ਪਊ ਪਤਾ ਨਹੀਂ ਨਾ, ਤੇ ਕਲੇਰ ਨੇ ਟੈਂਕੀ ਤੇ ਬਹਿ ਕੇ ਲੱਦ ਲਈ ਗੱਡੀ। ਉਹ ਸਾਨੂੰ ਤਾਂ ਇਹ ਡਰ ਲੱਗਦਾ ਸੀ ਵੀ ਰਾਤ ਨੂੰ ਕੋਈ ਆ ਕੇ ਊਨਾ ਖੋਂਬੜ ਚ ਮਾਰੇ ਵੀ ਇੱਥੇ ਕਿਵੇਂ ਖੜੇ ਹੋ ਹਨੇਰੇ 'ਚ। ਠੀਕ ਹੈ ਨਾ ਜੀ, ਇਹ ਵੀ ਪੰਗਾ ਹੁੰਦਾ ਅੱਜ ਕੱਲ੍ਹ, ਕਿਉਂਕਿ ਜਿਹੜਾ ਅਨਨੋਨ ਪਰਸਨ ਹੁੰਦਾ ਉਹਨੂੰ ਤਾਂ ਇਹੀ ਲੱਗਦਾ ਵੀ ਪਤਾ ਨਹੀਂ ਕੌਣ ਇਹ। ਆਥਣੇ ਪੂਆ ਲੱਗਿਆ ਹੁੰਦਾ ਹਰ ਇੱਕ ਦਾ, ਕਿਵੇਂ ਖੜੇ ਹੋਏ, ਸਿੱਧਾ ਨਹੀਂ ਮੋੜਦਾ ਹੁੰਦਾ ਕੋਈ ਸ਼ਾਮ ਨੂੰ, ਗੇਅਰ ਪਏ ਹੁੰਦੇ ਨੇ ਪੁੱਠੇ ਸਭ ਦੇ, ਦੂਜਾ ਬੰਦਾ ਖੜਦਾ ਨਹੀਂ ਹੈਗਾ। ਉਹਨੇ ਤਾਂ ਬਿਨਾਂ ਹਵਾ ਭਰੀ ਦੀ ਚੱਕ ਤੇ ਹੁਣ ਪੰਪ ਤਾਂ ਆਇਆ ਨਹੀਂ ਹੈਗਾ ਜੀ। ਅਸੀਂ ਇੱਕ ਸਕਿੱਪ ਕਰਤਾ ਕੰਮ, ਗੱਡੀ ਆਉਂਦੀ ਸੀ ਰੇਹੜੀ ਰੇਹੜੀ ਤਿੰਨ ਪਹੀਆਂ ਵਾਲੀ, ਉਹ 'ਚ ਚਾੜਨਾ ਸੀ ਇਹਨੂੰ। ਹੁਣ ਤਾਂ ਇਹ ਨਹੀਂ ਪਤਾ ਟਿਊਬ ਪਵਾਊਗਾ, ਕਲੀਅਰ ਛੱਡਦਾ ਨਹੀਂ ਹੈਗਾ। ਬਾਕੀ ਅੱਗੇ ਜਾ ਕੇ ਦੇਖਦੇ ਹਾਂ ਕੀ ਹੋਇਆ।
ਹੌਲੀ
ਹੌਲੀ ਬਾਈ, ਜੰਪ ਤਿੰਨ ਨੇ।
ਉਹ ਉੱਥੇ ਉਖਲੀ ਆਊਗੀ ਵੱਡੀ ਸਾਰੇ ਖੰਭੇ ਕੋਲੇ, ਖੰਭੇ ਤੋਂ ਗਾਹਾਂ ਥੋੜਾ ਜਿਹਾ ਸੱਜੇ ਸੱਜੇ ਪਾਸੇ ਰੱਖੀ ਇਹਨੂੰ,
ਅੱਜ ਸਾਡੇ ਕੋਲ ਸਮਾਨ ਵੀ ਜ਼ਿਆਦਾ ਇਹਦੇ ਕਰਕੇ ਬਹੁਤ, ਨਹੀਂ ਤਾਂ ਅਸੀਂ ਤੋਰ ਕੇ ਵੀ ਲੈ ਜਾਂਦੇ ਇਹਨੂੰ ਚਲਾ ਕੇ ਸਟਾਰਟ ਕਰਕੇ।
ਸੈਂਟਰ 'ਚ ਰੱਖ ਸੱਜੀ ਨੁੱਕਰ ਦੇ, ਤੇ ਹੋਰ ਇਧਰ ਨੂੰ ਕਰ ਲਾ, ਇੱਥੇ ਚੱਲ।
ਲੱਗਦਾ ਤਾਂ ਆਈ ਹੁਣ ਦੇਖੋ ਹਜੇ ਇਕੱਲੀ ਉਹ ਤੇ ਡਰਿੱਲ ਰਹਿ ਗਈ, ਹੈਮਰ ਲੱਤੀ ਹੋਈ ਆ, ਬਾਕੀ ਤਾਂ ਲਾ ਲਿਆ ਸਮਾਨ ਸਾਰਾ। ਹੁਣ ਤਾਂ ਚਾਹੇ ਟਿਊਬ ਟੂਟੀ ਪੱਟ ਹੋਵੇ ਚਾਹੇ ਟਿਊਬ ਆ, ਹੁਣ ਤਾਂ ਹੋਊਗਾ ਕੁਛ ਨਾ ਕੁਛ ਤਾਂ ਜੀ। ਇੱਧਰ ਨੂੰ ਆਉਣਾ ਵੀ ਹਜੇ ਅੱਗੇ ਜਾਣਾ ਜੀ ਅਸੀਂ ਨੇ ਉਪਲੀ ਚੱਥੇ, ਹੁਣ 20 ਕਿਲੋਮੀਟਰ ਕਿ ਘੱਟ ਜੀ। ਆਜੋ ਜੀ ਆਜੋ ਆਜੋ। ਰਸਤੇ 'ਚ ਹੈ ਨਹੀਂ ਜੀ ਹਵਾ ਭਰਾਉਣ ਵਾਲਾ ਜੀ, ਰਸਤਾ ਵੀ ਕੱਬਾ ਹੈ, ਆ ਦੇਖੋ ਖੱਡਿਆਂ ਵਾਲਾ ਰਸਤਾ, ਸੜਕ ਲੋਕਲ ਸੜਕਾਂ ਸਿੰਗਲ ਹੋ ਗਈ ਜਿਹੜੀ। ਹੁਣ ਤਾਂ ਪੈਂਚਰ ਵਾਲੀ ਭਰੂ ਹਵਾ ਜੀ, ਚਾਹੇ ਟਿਊਬ ਭਰੇ,
ਆ ਓਏ ਮਗਰਾ, ਓ ਮਗਰਾ।
ਮਗਰ ਫੈਂਟਾ ਲਈ ਖੜਿਆ।
ਅੱਜ ਪਹਿਲੀ ਦਫਾ ਆ ਟਿਊਬ ਦੀ ਟੂਟੀ ਪਟ ਜਾਣੀ ਹੈ।
ਚੱਲ ਚੱਲ ਚੱਕੀ ਤੇ, ਇਹ ਚੱਕੀ ਵਾਲਾ ਨਾ ਹੋਇਆ ਫਿਰ ਡੱਗ ਤੇ।
ਹਾਂ ਜੀ ਹਾਂ, ਆਊਟ ਜਿਹਾ ਏਰੀਆ ਜੀ, ਤਾਂ ਕਰਕੇ ਅਸੀਂ ਫਿਰ ਤੁਹਾਨੂੰ ਪਤਾ ਸ਼ਾਮ ਨੂੰ ਫਿਰ ਇੱਕ ਦੇ ਘਰੇ ਆਵਾਜ਼ ਨਹੀਂ ਮਾਰਨੀ ਜਾਂਦੀ। ਪਹਿਲਾਂ ਤਾਂ ਅਸੀਂ ਖੇਤਾਂ 'ਚ ਖੜੇ ਸੀ, ਪਿੰਡ ਦੇ ਵਿੱਚ ਹੁਣ ਵੜੇ ਜੀ।
ਇੱਥੋਂ ਮੋੜ ਲੈਂਦਾ ਉਰੀ, ਆਹ ਗਲੀ ਚੋਂ ਮੋੜ ਲਈ।
ਇਹ 'ਚ ਦਗੜ ਦਗੜ ਜ਼ਿਆਦੇ ਹੋਊ ਗਲੀ 'ਚ ਮੈਨੂੰ ਲੱਗਦਾ ਕਿ ਸੜਕ ਆ ਜੀ।
ਨਾ ਸੜਕ ਬਣੀ ਹੋਈ,
ਚਲੋ ਚਲੋ ਬਈ ਅੰਦਰ ਦੀ ਹੋ ਜਾਓ।
ਉਹ ਉੱਪਰ ਦੀ ਘੁੰਮ ਕੇ ਆਉਣਾ ਉੱਪਰ ਨੂੰ ਬਾਹਲਾ।
ਠੀਕ ਆ। ਆ ਕੁਰਸੀ ਤੇ ਬਹਿ ਜੇ ਬਈ ਨਾ, ਕਈ ਵਾਰੀ ਆਪਦੇ ਬੈਠਣ ਵਾਸਤੇ ਹੁੰਦੀ ਹੈ, ਦੂਜੇ ਦੀ ਕੁਰਸੀ ਤੇ ਬੈਠਣਾ ਬਹੁਤ ਔਖਾ। ਬੈਠਾ ਮੈਂ ਗਲਤ ਜਗ੍ਹਾ ਤੇ ਆ ਬਈ, ਥੱਲੇ ਨਾਲ ਹੀ ਹੈ ਨਾ।
ਦੂਸਰੀ ਬੱਸ ਕਰੇਗੀ ਸੜਕ ਉਹ ਸੈਂਟਰ ਤੋਂ ਪਰਾਂ ਹੋਊਗਾ।
ਹੁਣ
ਜਿਹੜਾ ਸਿੰਗਲ ਸੜਕ ਤੇ ਕੋਠਾ ਤੋਂ ਪਰਾਂ।
ਆ ਹੁਣ ਜਦੋਂ ਹੁਣ ਪੈਂਚਰ ਹੋਇਆ। ਲਓ ਜੀ, ਦੋ ਸੰਗਤਾਂ ਰਹਿ ਗਈਆਂ, ਦੇਖਦੇ ਕੀ ਹੋ ਗਿਆ, ਬਚਤ ਰਹੀ ਜਾਂ ਨਹੀਂ, ਹੁਣ ਪਤਾ ਲੱਗੂਗਾ।
ਪੱਤਾ ਕਿਹੜਾ ਪੱਤਾ
ਹੈਂ, ਪੈਂਚਰ ਹੋ ਗਿਆ,
ਪੱਤਾ ਪੀਣਾ ਪੱਤਾ
ਪੀ ਲੈਂਦੇ ਆ। ਹੁਣ ਦੇਖਦਾ ਕੀ ਸੱਪ ਨਿਕਲੂਗਾ ਚੋਂ।
ਹੋਰ ਨਾ ਹੁਣ ਪਹਿਲਾਂ ਚੈੱਕ ਕਰ ਲੈ ਫਿਰ ਟੂਟ ਪਾਉਣ ਲੱਗਾ ਹੈ।
ਹਵਾ ਛੱਡ
ਹਵਾ ਦਾ ਕੱਢ ਲਿਆ ਦੋ ਲਾ ਕੇ।
ਚਲਾ ਕੇ ਦੇਖ।
ਆਹ ਚਲਾ ਕੇ ਦੇਖ ਲੈ ਜੇ ਵੱਜ ਰਹੀ ਜੇ ਵੱਜ।
ਮੇਖ ਵੱਜੀ।
ਪਤਾ ਨਹੀਂ, ਦੇਖਣਾ ਪਊ।
ਅੱਜ ਤਾਂ ਫੂਕ ਭਰੀ ਜਾਊ।
ਗੁਰਬਾਨ ਇੱਧਰ ਟਿਊਬ ਪਾ ਦੀ ਹੈ, ਦਾੜੀ ਨਾਲ ਮੁੱਛਾਂ ਭਰੀ।
ਅੱਜ ਖਰਾਬ ਹੋ ਜੂ। ਯਾਰ ਪਰ ਹੋ ਗਿਆ ਫਿਰ ਤਾਂ।
ਉਹ ਕੱਚਾ ਪੱਕਾ ਜਿਹਾ ਲਾ ਕੇ ਦੇਖਦੇ।
ਚੁੰਡੀ ਵੱਢੀ ਗਈ ਹੋਊ, ਕਈ ਵਾਰੀ ਚੁੰਡੀ ਵੱਢ ਲੈਂਦੇ ਹੁੰਦੇ।
ਓਏ ਤੇਰਾ ਛੋਟ ਨੀਵਾਂ ਜਿਹਾ ਘਰ ਨਹੀਂ, ਉਹ ਮੁੰਡਾ ਜਿਹੜਾ ਕੰਮ ਕਰਦਾ ਪੈਂਚਰਾਂ ਦਾ ਆਉ ਰੇ ਸਰੋਜਨ ਲੈ ਗਿਆ ਸੀ। ਜਿਹੜਾ ਨਾਲੀਆਂ ਸਾਫ਼ ਕਰਦੇ ਨੇ, ਛੋਟਾ ਜਿਹਾ ਘਰ ਆ ਉੱਥੇ, ਉਹਨੂੰ ਦਿੱਤਾ ਸਰੋਜਨ ਨੂੰ ਫੜ ਕੇ ਲਿਆ। ਅਸੀਂ ਉਹ ਹਾਂ ਪੈਂਚਰ ਬਣਾਉਣਾ।
ਸਾਈਕਲ ਕੀ ਹੋ ਗਿਆ?
ਪੈਂਚਰ ਹੋ ਗਿਆ ਯਾਰ। ਹੋਰ ਠੀਕ ਹੈ? ਵਧੀਆ।